ਆਖੇ, ਇਸ ਵਿਧ ਸੁਨ ਬਾਬਰ ਤਵੈ ਬੰਦਨ ਕੀਏ ਕਰ ਬੰਦ। ਹੱਥ ਜੋੜ ਕੇ ਬੰਦਨ ਨਮਸਕਾਰ ਕੀਤੀ ਜੀ।
ਬੋਲਿਓ ਦੀਨ ਵਿਸਾਲ ਹੁਐ ਅਵਲੋਕਤ ਸੁਖ ਕੰਦ।
ਉਸ ਵੇਲੇ ਗਰੀਬ ਜਿਹਾ ਬਣ ਕੇ ਮਹਾਰਾਜ ਨੂੰ ਬੇਨਤੀ ਕਰਨ ਲੱਗਿਆ।
ਚੌਪਈ ਮੈਂ ਜਾਣੇ ਅਵ ਨਿਸ਼ਚੈ ਕਰ ਕੈ,
ਕਹਿਣ ਲੱਗਿਆ, ਮੈਂ ਜਾਣ ਲਿਆ ਤੁਹਾਨੂੰ ਸੱਚਮੁੱਚ ਹੀ।
ਤੁਮ ਖੁਦਾਏ ਵਿਚਰਤ ਤਿਨ ਧਰ ਕੈ।
ਮੈਂ ਸਮਝਦਾ ਵੀ ਤੁਸੀਂ ਸਰੀਰ ਤਨ ਧਰ ਕੇ, ਮਨੁੱਖਾ ਸਰੀਰ ਧਾਰ ਕੇ ਰੱਬ ਖੁਦਾ ਆਪ ਇਸ ਦੁਨੀਆ ਤੇ ਆਏ ਹੋ।
ਦੀਜੈ ਬਰ ਮੋ ਕੋ ਅਬ ਐਸੇ,
ਆਖਣ ਲੱਗਿਆ, ਮਹਾਰਾਜ ਮੈਨੂੰ ਇੱਕ ਵਰ ਦਿਓ ਜੀ।
ਜਰਾ ਪਤਸ਼ਾਹ ਹੋਵੈ ਮੈਂ ਜੈਸੇ।
ਮਹਾਰਾਜ ਸੱਚੇ ਪਾਤਸ਼ਾਹ ਜੀਓ, ਮੈਂ ਪਾਤਸ਼ਾਹ ਬਣਾ ਜੀ ਧਰਤੀ ਦਾ, ਜੱਗ ਪਾਤਸ਼ਾਹ ਹੋਵੋ ਮੈਂ ਜੈਸੇ। ਇਸ ਹਿੰਦੁਸਤਾਨ ਦਾ ਜੱਗ ਦਾ ਮੈਂ ਪਾਤਸ਼ਾਹ ਬਣਾ ਜੀ।
ਕੁਰਸੀ ਅਪਰ ਬਿਕੁਰਸੀ ਤਾਈ,
ਐ ਮਹਾਰਾਜ, ਕੁਰਸੀ ਤੇ ਕੁਰਸੀ ਭਾਵ ਔਲਾ ਮੇਰੀ।
ਚਾਰ ਪਦਾਰਥ ਤੁਮ ਕਰ ਮਾਹੀ।
ਆਖਣ ਲੱਗਿਆ, ਮਹਾਰਾਜ ਮੈਂ ਜਾਣ ਲਿਆ ਤੁਹਾਡੇ ਹੱਥਾਂ ਦੇ ਅੰਦਰ, ਤੁਹਾਡੇ ਚਰਨਾਂ ਦੇ ਅੰਦਰ ਚਾਰੇ ਪਦਾਰਥ ਹਨ ਜੀ।
ਦੇਵੋ ਆਪ ਦੇਰ ਕੁਛ ਨਾਹੀ।
ਮਹਾਰਾਜ ਜਿਹਨੂੰ ਚਾਹੋ ਤੁਸੀਂ ਦੇ ਸਕਦੇ ਹੋ ਦੁਨੀਆ ਦਾ ਰਾਜ।
ਮਹਾ
ਪੀਰਾਂ ਦੀ ਇਹ ਮਰਿਆਦਾ ਤੇ ਨਜ਼ਰ ਕਰ ਦੇਣ ਤੇ ਸਰਦਾਰ ਬਣਾ ਦਿੰਦੇ ਹਨ।
ਨਿਰਪਤੇ ਰੰਕ ਬਨਾਵੈ ਤੂਰਨ,
ਤੇ ਜੇ ਚਾਹਣ ਕਿਸੇ ਉੱਤੇ ਇਹ ਮਹਾਂਪੁਰਖ ਬਚਨ ਕਰ ਦੇਣ ਤੇ ਅਮੀਰ ਨੂੰ ਫਕੀਰ ਗਰੀਬ ਵੀ ਬਣਾ ਦਿੰਦੇ ਹਨ। ਐਸੀ ਤਾਕਤ ਇਹਨਾਂ ਦੇ ਅੰਦਰ ਹੁੰਦੀ ਹੈ।
ਇਸ ਪ੍ਰਕਾਰ ਕੇ ਤੁਮ ਪ੍ਰਭ ਪੂਰਨ।
ਆਖਣ ਲੱਗਿਆ, ਮਹਾਰਾਜ ਐਸੀਆਂ ਤਾਕਤਾਂ ਦੇ ਮਾਲਕ ਤੁਸੀਂ ਵੀ ਹੋ ਜੀ।
ਜੇ ਪ੍ਰਸੰਨਤਾ ਰਾਵਰ ਕੇਰੀ,
ਮਹਾਰਾਜ ਜੇਕਰ ਤੁਹਾਡੀ ਮੇਰੇ ਉੱਤੇ ਖੁਸ਼ੀ ਹੈ,
ਪੂਰਨ ਚਾਹੋ ਕਾਮਨਾ ਮੇਰੀ।
ਮਹਾਰਾਜ ਮੇਰੀ ਕਾਮਨਾ ਪੂਰੀ ਕਰੋ ਜੀ।
ਜੋ ਚਾਹਿਓ ਸੋਈ ਅਵਧੀ,
ਅੱਜ ਮੈਂ ਇਹ ਚੀਜ਼ ਇਹ ਦੇ ਦਿਓ ਜੀ।
ਪੁਰਖ ਜੀ ਕਰੁਣਾ ਕੀਜੈ।
ਐ ਮਹਾਂਪੁਰਖ ਜੀ, ਮੈਂ ਤੁਹਾਨੂੰ ਰੱਬ ਰੂਪ ਸਮਝਦਾ, ਮੇਰੇ ਉੱਤੇ ਬਖਸ਼ਿਸ਼ ਕਰੋ।
ਦੋਹਰਾ ਕਿਰਪਾ ਦ੍ਰਿਸ਼ਟ ਅਵਲੋਕ ਕੈ, ਬੋਲਤ ਪੇ ਸਤ ਪਾਏ।
ਗੁਰੂ ਨਾਨਕ ਸਾਹਿਬ ਨੇ ਦੇਖਿਆ ਬਾਬਰ ਵੱਲ, ਅੱਜ ਦੁਨੀਆ ਦਾ ਰਾਜਾ ਬਾਦਸ਼ਾਹ, ਲੋਕਾਂ ਦੇ ਵਿੱਚ ਲੋਕਾਂ ਨੂੰ ਡਰਾਉਣ ਵਾਲਾ, ਮਾਰਨ ਵਾਲਾ, ਜਿਹਦੇ ਨਾਮ ਤੋਂ ਲੋਕ ਕੰਬਦੇ, ਅੱਜ ਗੁਰੂ ਨਾਨਕ ਦੇ ਸਾਹਮਣੇ ਮੰਗਤਾ।
ਬਣਿਆ ਖੜਾ ਹੈ। ਮਹਾਰਾਜ ਨੇ ਉਸ ਵੱਲ ਦੇਖਿਆ ਜਿਸ ਵੇਲੇ
ਜਗ ਬਦਸਾਹੀ ਭੋਗੋ ਜਬ ਲਗ ਕਰੋ ਨਿਆਏ।
ਮਹਾਰਾਜ ਕਹਿੰਦੇ ਜ਼ੁਲਮ ਜੋੜ ਕੇ ਖੜਾ ਹੈ, ਤੇਰੇ ਅੰਦਰ ਇੱਛਾ ਹੈ ਬਾਦਸ਼ਾਹਤ ਕਰਨ ਦੀ, ਲੋਕਾਂ ਨੂੰ ਮਾਰ ਰਿਹਾ, ਪਰ ਇੱਕ ਬਚਨ ਸਾਡੇ ਨਾਲ ਕਰ। ਦੁਨੀਆ ਦੇ ਉੱਤੇ ਆਗੂ ਤਾਂ ਚਾਹੀਦਾ ਹੈ, ਬਾਦਸ਼ਾਹ ਤਾਂ ਚਾਹੀਦਾ ਹੈ, ਪਰ ਬਾਦਸ਼ਾਹ ਤੂੰ ਬਣ ਜਾਵੇਂਗਾ, ਸਾਡੇ ਨਾਲ ਬਚਨ ਕਰ। ਜਗ ਪਾਤਸ਼ਾਹੀ ਕਰੋ ਨਿਆਏ, ਤੂੰ ਬਚਨ ਕਰ ਵੀ ਨਿਆਂ ਕਰੇਗਾ। ਰਾਜੇ ਚੁਲੀ ਨਿਆਉ ਕੀ, ਇਹ ਸਾਡੇ ਨਾਲ ਵਚਨ ਕਰ, ਕਿਸੇ ਨਾਲ ਧੱਕਾ, ਕਿਸੇ ਗਰੀਬ ਨਾਲ ਜ਼ੋਰ ਜ਼ਬਰਦਸਤੀ, ਕਿਸੇ ਰੱਬ ਦੇ ਪਿਆਰੇ ਫਕੀਰਾਂ ਨੂੰ ਤੰਗ ਨਾ ਕਰੇ। ਜੇ ਤੂੰ ਇਹ ਵਚਨ ਸਾਡੇ ਨਾਲ ਕਰਦਾ ਹੈ।
ਚੌਪਈ ਜਬ ਤੁਮਰੀ ਕੁਲ ਨਿਆਇ ਨ ਹੋਵੈ।
ਬਾਦਸ਼ਾਹ ਆਖਣ ਲੱਗਿਆ, ਮਹਾਰਾਜ ਮੈਂ ਬਚਨ ਕਰਦਾ ਜੀ ਕਿ ਜਿੰਨਾ ਚਿਰ ਮੈਂ ਰਵਾਂਗਾ ਮਹਾਰਾਜ ਜੀ ਮੈਂ ਕਿਸੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਰਾਂਗਾ। ਪਿੱਛੇ ਜੋ ਵੀ ਗਲਤੀ ਮੇਰੇ ਤੋਂ ਭੁੱਲ ਹੋਈ ਉਹਦੀ ਮੈਂ ਖਿਮਾ ਚਾਹੁੰਦਾ, ਕਿਉਂਕਿ ਰੱਬ ਦੇ ਦਰ ਤੋਂ ਮਾਫੀ ਮੰਗ ਲੈਣ ਨਾਲ ਰੱਬ ਮਾਫ ਕਰ ਦਵੇ ਤੇ ਗੁਨਾਹ ਮਾਫ ਹੋ ਜਾਂਦੇ ਆ। ਮਹਾਰਾਜ ਆਪ ਜੀ ਰੱਬ ਰੂਪ ਹੋ, ਮੇਰੇ ਪਿਛਲੇ ਔਗਣ ਬਖਸ਼ ਲਓ, ਅੱਗੇ ਨੂੰ ਮੈਨੂੰ ਸਹੀ ਮਾਰਗ ਦਿਖਾਓ। ਮਹਾਰਾਜ ਕਹਿਣ ਲੱਗੇ ਠੀਕ ਹੈ, ਤੇਰੇ ਹੁਣ ਮਹਾਰਾਜ ਕਹਿੰਦੇ ਤੇਰੇ ਜੱਗ ਦੇ ਵਿੱਚ ਜਬ ਤੁਮਰੀ ਕੁਲ ਨਿਆਏ ਨਾ ਹੋਵੇ। ਮਹਾਰਾਜ ਕਹਿੰਦੇ ਜੱਗ ਪਾਤਸ਼ਾਹੀ ਭੋਗ ਹੋ ਜਬ ਲਗ ਕਰੋ ਨਿਆਏ। ਜਿੰਨਾ ਚਿਰ ਨਿਆਂ ਕਰੋਗੇ ਸੰਸਾਰ ਦੇ ਅੰਦਰ ਜਿਹੜੇ ਤਖਤ ਤੇ ਬੈਠੋ ਬੈਠੋ ਤੁਹਾਡੀ ਕੁਲ ਅੰਦਰੋਂ ਨਿਆਂ ਜਾਵੇਗਾ।
ਪਤ ਸਾਹਿਤ ਸਗਰੀ ਸੋ ਖੋਵੈ।
ਮਹਾਰਾਜ ਕਹਿੰਦੇ ਫਿਰ ਤੁਹਾਡੀ ਸਾਰੀ ਪਾਤਸ਼ਾਹਤ ਉੱਡ ਜਾਵੇਗੀ, ਰਹੇਗਾ ਨਹੀਂ ਰਾਜ ਜਦੋਂ ਤੁਸੀਂ ਅਨਿਆਏਕਾਰੀ ਹੋ ਜਾਵੋਗੇ।
ਦੇਸ ਵਿਦੇਸ ਜੀਤ ਬਉ ਧਰਨੀ।